ਜਿਹੜੀ ਅੱਜ ਐਫ ਆਈ ਆਰ ਦਰਜ ਕੀਤੀ ਗਈ ਹੈ, ਇਹ ਮੈਂ ਪਹਿਲੀ ਗੱਲ ਤਾਂ ਕਹਿੰਦਾ, ਇਹ ਜਿਹੜਾ ਲਾਪਤਾ ਸ਼ਬਦ ਵਰਤਦੇ ਆ, ਕੋਈ ਲਾਪਤਾ ਜਿਹੜਾ ਮਹਾਰਾਜ ਦਾ ਸਰੂਪ ਨਾ ਹੋਇਆ ਤੇ ਨਾ ਹੋ ਸਕਦਾ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਆਪ ਸਜ਼ਾ ਦੇਣ ਵਾਲੇ ਬੈਠੇ। ਫਿਰ ਵੀ ਸੰਸਾਰਿਕ ਤੌਰ ਤੇ ਅਸੀਂ ਜਿਹੜੇ ਅਧਿਕਾਰੀ ਦੀ ਸੁਪਰਵਾਈਜ਼ ਦੀ ਗਲਤੀ ਸੀ, ਉਹਨਾਂ ਨੂੰ ਐਜ ਏ ਦੂਜੇ ਉਦੋਂ ਹੀ ਸਜ਼ਾ ਦੇ ਦਿੱਤੀ ਗਈ ਸੀ। ਤੇ ਇਹ ਜਿਹੜੀ ਸਿਆਸਤ ਆ ਹੁਣ ਖੇਡੀ ਜਾ ਰਹੀ ਹੈ ਨਾ, ਬਾਅਦ ਦੇ ਵਿੱਚ ਪੰਜ ਸੱਤ ਸਾਲ ਬਾਅਦ ਜੇ ਇੱਦਾਂ ਦੀ ਗੱਲ ਕਰਦੇ ਆ, ਇਹ ਮੈਂ ਤਾਂ ਕਹਿੰਦਾ ਕਿ ਇਹ ਇਹ ਮੁੱਖ ਮੰਤਰੀ ਦਿੰਦਾ ਅਸਤੀਫਾ ਜਦੋਂ ਜੇ ਕੋਈ ਇੱਕ ਅਧਿਕਾਰੀ ਗਲਤੀ ਕਰਦਾ ਜਾਂ ਦੂਸਰਾ ਕਰਦਾ, ਕੋਈ ਆਪਣੇ ਤੇ ਜ਼ਿੰਮੇਵਾਰੀ ਲੈਂਦਾ। ਇਹ ਇਹ ਜਿਹੜੀਆਂ ਐਫ ਆਈ ਆਰ ਕੀਤੀਆਂ ਗਈਆਂ ਉਹਨਾਂ ਤੇ, ਇਹ ਸਿਆਸਤ ਤੋਂ ਪ੍ਰੇਰਿਤ ਆ। ਤੇ ਇਹ ਜਿਹੜੀ ਮੈਂ ਕਹਿੰਦਾ ਸਿੱਖ ਸੰਸਥਾਵਾਂ ਦੇ ਵਿੱਚ ਸਿੱਧਾ ਦਖਲ ਆ। ਕੋਈ ਵੀ ਸਰਕਾਰ ਨੇ, ਭਾਵੇਂ ਜਿਹੜੀਆਂ ਸਰਕਾਰਾਂ ਆਈਆਂ, ਕਦੀ ਇੱਦਾਂ ਦਖਲ ਨਹੀਂ ਦਿੰਦੀਆਂ। ਮੈਂ ਅਰਦਾਸ ਕਰਦਾ ਕਿ ਸੁਮੱਤ ਬਖਸ਼ੇ ਜਿਹੜੀ ਅੱਜ ਦੀ ਮੌਜੂਦਾ ਪੰਜਾਬ ਸਰਕਾਰ ਆ, ਤੇ ਕਦੀ ਉਹਨਾਂ ਨੂੰ ਇਹ ਨਹੀਂ ਮਨ 'ਚ ਆਉਂਦਾ ਕਿਸੇ ਦੇ ਜਿਹੜੇ ਆ ਬਣੇ ਹੁਣ ਮਹਾਂ ਪੰਚਾਇਤਾਂ ਕਰਦੇ, ਕਦੀ ਇਹ ਨਹੀਂ ਮਨ 'ਚ ਆਉਂਦਾ ਵੀ ਕਿੱਦਾਂ ਦਾ ਸੋਹਣਾ ਪ੍ਰਬੰਧ ਆ ਤੇ ਕਿੱਦਾਂ ਦੀ ਸਾਂਭ ਸੰਭਾਲ ਆ, ਕਿੱਦਾਂ ਦੇ ਲੰਗਰਾਂ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਸਫਾਈ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਗੁਰੂ ਰਾਮਦਾਸ ਦੇ ਦਰ 'ਤੇ ਅੰਦਰ ਦੇ ਪ੍ਰਬੰਧ ਹੈਗੇ। ਕਦੀ ਇਹਨਾਂ ਨੇ ਇੱਕ ਸ਼ਬਦ ਕਦੀ ਸੋਭਾ ਲਈ ਨਹੀਂ ਵਰਤਿਆ। ਤੇ ਆ ਮੈਂ ਕਹਿੰਦਾ ਕਿ ਇਹਨਾਂ ਨੂੰ ਫਿਰ ਵੀ ਅਸੀਂ ਜਿਹੜੀ ਆ ਇਸ ਦੇ ਤਹਿਤ ਗਿਆਰਾਂ ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਹੈ ਪ੍ਰਧਾਨ ਸਾਹਿਬ ਨੇ, ਤੇ ਜਿਹੜੇ ਇਹਨੀ ਐਫ ਆਈ ਆਰ ਦਰਜ ਕਰਾਈ ਉਹਦੇ ਸੰਬੰਧੀ ਸਾਰੀ ਵਿਚਾਰ ਜਿਹੜੀ ਅੰਤਰਿਮ ਕਮੇਟੀ ਵਿੱਚ ਕੀਤੀ ਜਾਏਗੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਪਵਿੱਤਰ ਸਥਾਨ ਹੈ, ਲੱਖਾਂ ਲੋਕਾਂ ਦੀ ਸ਼ਰਧਾ ਆਸਥਾ, ਪਰ ਇਸ ਤਰ੍ਹਾਂ ਜਿਵੇਂ ਆਲੇ ਦੁਆਲੇ ਕਿਤੇ ਬੈਠ ਕੇ ਧਰਨੇ ਦੇਣੇ ਤਾਂ ਸੰਗਤ ਤੇ ਕਿੰਨਾ ਕੁ ਅਸਰ ਪੈਂਦਾ? ਧਰਨੇ ਦੇਣੇ ਨਹੀਂ ਚਾਹੀਦੇ।
ਵੈਸੇ ਤਾਂ ਜੇ ਹਰ ਵਿਧੀ ਵਿਧਾਨ ਸ਼੍ਰੋਮਣੀ ਕਮੇਟੀ ਕੋਲ ਹੈ, ਜੇ ਕੋਈ ਅਧਿਕਾਰੀ ਗਲਤੀ ਕਰਦਾ ਤੇ ਉਹਨੂੰ ਉਹਦੇ ਸਜ਼ਾ ਦੇਣ ਦਾ ਵੀ ਅਧਿਕਾਰ ਪ੍ਰਧਾਨ ਸਾਹਿਬ ਨੂੰ, ਅੰਤਰਿਮ ਕਮੇਟੀ ਨੂੰ ਹੈ। ਤੇ ਜਿਹੜੇ ਇੱਦਾਂ ਦੇ ਪਰਚੇ, ਇਹ ਮੈਂ ਤਾਂ ਕਹਿੰਦਾ ਇਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਆਸਥਾ ਨੂੰ ਸੱਟ ਮਾਰਦੇ, ਸਿੱਖੀ ਸਰੂਪ ਦੇ ਵਿੱਚ ਇਹ ਭੇੜੀਏ ਹੈਗੇ ਆ ਜਿਹੜੇ ਗੁਰੂ ਰਾਮਦਾਸ ਦੇ ਦਰ 'ਤੇ ਇੱਦਾਂ ਦੀ ਕਾਰਜ ਕਰਦੇ ਆ। ਇਹਨਾਂ ਨੂੰ ਨਹੀਂ ਚਾਹੀਦਾ, ਕਿਉਂਕਿ ਗੁਰੂ ਰਾਮਦਾਸ ਦਾ ਦਰ ਵੱਡਾ। ਮੈਂ ਤਾਂ ਇੱਥੇ ਤੱਕ ਵੀ ਕਹਿੰਦਾ ਜੇ ਕੋਈ ਸਰੂਪਾਂ ਦੀ ਗੱਲ ਕਰਦੇ ਆ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਗੁਰੂ ਮੰਨਦੇ ਹਾਂ ਨਾ, ਤਾਂ ਉਹ ਸਜ਼ਾ ਦੇਣ ਵਾਲਾ ਦਾਤਾ ਤਾਂ ਆਪ ਹੀ ਬੈਠਾ, ਉਹਦੀ ਸਜ਼ਾ ਜਿਹੜੀ ਆ ਉਹ ਸਭ ਤੋਂ ਉੱਤਮ ਆ ਤੇ ਸਭ ਤੋਂ ਵੱਡੀ ਸਜ਼ਾ ਆ। ਇਹ ਜਿਹੜੀਆਂ ਸੰਸਾਰਿਕ ਤੌਰ 'ਤੇ ਗੱਲਾਂ ਕਰਦੇ ਬਹੁਤ ਛੋਟੀਆਂ।